ਸਮਾਣਾ ਦੇ Rajla ਰੋਡ ਤੇ ਕਰਿਆਨਾ ਦੀ ਦੁਕਾਨ ਚਲਾ ਰਹੇ ਕਮਲਦੀਪ ਸਿੰਘ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਦਾ ਝਗੜਾ ਹੋਇਆ ਹੈ। ਕਾਰਨ ਹੈ ਕਿ ਰਾਸ਼ਨ ਦੇ ਪੈਸੇ ਉਹਨੇ ਮੰਗੇ ਤਾਂ ਪ੍ਰਵਾਸੀ ਮਜ਼ਦੂਰਾਂ ਨੇ ਦੋ ਸੌ ਰੁਪਏ ਨੂੰ ਲੈ ਕੇ ਤਕਰਾਰਬਾਜ਼ੀ ਇੰਨੀ ਵੱਧ ਗਈ, ਬਹਿਸਬਾਜ਼ੀ ਕੇ ਬਾਅਦ ਲੜਾਈ ਦਾ ਰੂਪ ਧਾਰਨ ਕਰ ਗਿਆ, ਜਿਸ ਦੇ ਵਿੱਚ ਕਮਲਦੀਪ ਸਿੰਘ ਇਸ ਲੜਾਈ ਵਿੱਚ ਜ਼ਖਮੀ ਹੋਏ। ਉਹਨਾਂ ਦੀ ਸ਼ਿਕਾਇਤ ਤੇ ਸਿਟੀ ਪੁਲਿਸ ਸਮਾਣਾ ਵੱਲੋਂ ਕਥਿਤ ਚਾਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਦੋਹਾਂ ਨੂੰ ਕਾਬੂ ਕਰ ਲਿਆ ਗਿਆ, ਜਿਹੜੇ ਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਹੈ ਔਰ ਇਹਨਾਂ ਦੇ ਅੱਜ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਸਹਾਇਕ ਥਾਣੇਦਾਰ ਧਰਮਿੰਦਰ ਸਿੰਘ ਵੱਲੋਂ ਦਿੱਤੀ ਗਈ। ਕਥਿਤ ਜਿਹੜਾ ਮ- ਦੋਸ਼ੀ ਹੈ, ਜਦ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਦੋ ਸੌ ਰੁਪਏ ਨੂੰ ਲੈ ਕੇ ਬਹਿਸ ਵਧੀ ਥੀ, ਉਸ ਬਹਿਸਬਾਜ਼ੀ ਵਿੱਚ ਇਹ ਝਗੜਾ ਹੋ ਗਿਆ।
रिजवान जी सौदे लेने आया था, कुछ ऐसी बहसबाजी हो गई, उसकी वजह से लड़ाई हो गई।
ਕਿਸ ਤਰ੍ਹਾਂ ਕੀ?
बहस हुई थी जी, पैसे पूसे के ऊपर हुई थी। नहीं, बहस उसके पैसे थे चार सौ रुपये, तो छः सौ रुपये बता रहे थे, छः सौ रुपये बताने के ऊपर लड़ाई हो गई।
ਇਹ ਮਾਮਲਾ ਉੱਨੀ ਗਿਆਰਾਂ ਪੱਚੀ ਦੀ ਗੱਲ ਹੈ। Rajla ਰੋਡ ਤੇ ਦੁਕਾਨ ਕਰਿਆਨੇ ਦੀ ਕਮਲ ਬਣਾ ਚ, ਉੱਥੇ ਸੌਦਾ ਪੱਤਾ ਲੈਣ ਆਇਆ ਕਿ ਉਹਨੇ ਬਹਿਸਬਾਜ਼ੀ ਹੋ ਗਈ। ਬਹਿਸਬਾਜ਼ੀ ਤੋਂ ਇਹਨੇ ਆਪਣੇ ਹੋਰ ਸਾਥੀਆਂ ਨੂੰ ਬੁਲਾ ਕੇ ਲੜਾਈ ਝਗੜਾ ਕਰਕੇ ਸੱਟਾਂ ਮਾਰੀਆਂ ਨੇ ਸਿਰ ਵਿੱਚ।
ਇਹਦੇ ਦੁਕਾਨਦਾਰ ਦੇ ਮਾਰੀਆਂ?
ਹਾਂਜੀ ਹਾਂਜੀ ਪਰਚਾ ਚਾਰ ਬੰਦਿਆਂ ਤੋਂ ਹੋਇਆ ਜੀ, ਦੋ ਬੰਦੇ ਗ੍ਰਿਫਤਾਰ ਨੇ, ਦੋ ਅਜੇ ਫਰਾਰ ਨੇ ਜੀ। ਇਹ ਰਿਜਵਾਨ ਮਲਕ ਹੈਗਾ ਅਮਰੋਹਾ, ਉੱਤਰ ਪ੍ਰਦੇਸ਼ ਦੇ ਨੇ ਦੋਨੇ। ਫਰਮਾਨ ਅਲੀ ਜਿਹੜਾ ਹੈ, ਇਹ ਪਿੰਡ ਕਿੱਟੀ ਵਾਸੀ ਮੁਰਾਦਾਬਾਦ ਯੂਪੀ ਦਾ ਜੀ।
ਕੈਮਰਾਮੈਨ ਵਿਕੀ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.